ਹਾਂਜੀ, ਹੁਣ ਜੋ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਹੈ, ਜਿਹਦੇ ਵਿੱਚ ਕਿ ਅਮਨਦੀਪ ਨੂੰ ਲੈ ਕੇ, ਜਿਹੜਾ ਕਿ ਬਈ ਅਮਨਦੀਪ ਨੂੰ ਅਫਸਾਨਾ ਖਾਨ ਦੇ ਘਰੋਂ ਬਾਦਲ ਪਿੰਡ ਤੋਂ ਗ੍ਰਿਫਤਾਰ ਕੀਤਾ, ਜੋ ਕਿ ਕੱਲ ਸੋਮਵਾਰ ਨੂੰ ਗ੍ਰਿਫਤਾਰ ਕੀਤੀ ਗਈ ਸੀ। ਤੇ ਪਰ ਹੁਣ ਜਿਹੜੇ ਹੋਰ ਵੱਡੇ ਵੱਡੇ ਖੁਲਾਸੇ ਹੋਏ ਆ, ਜਿਹੜੀ ਇਹਦੀ ਪ੍ਰਾਪਰਟੀ ਸੀ ਉਹ ਫਰੀਜ਼ ਕਰ ਦਿੱਤੀ ਗਈ ਹੈ ਤੇ ਜਿਹੜੇ ਇਹਦੇ ਘਰ ਦੇ ਸਾਹਮਣੇ ਇੱਕ ਜਿਹੜੇ ਕਿ ਬੈਨਰ ਲਾਏ ਗਏ ਆ ਵੀ ਇਹ ਪ੍ਰਾਪਰਟੀ ਯੂਜ਼ ਕਰ ਸਕਦੀ ਹੈ, ਅੱਗੇ ਵੇਚ ਵੱਟ ਨਹੀਂ ਸਕਦੀ। ਤਾਂ ਪਹਿਲਾਂ ਤੁਸੀਂ ਬਣੇ ਰਹੋ ਚੈਨਲ ਤੇ, ਇੱਕ ਵੀਡੀਓ ਸੁਣਾਵਾਂਗੇ ਜਿਹਦੇ ਵਿੱਚ ਕੀ ਵੱਡੇ ਵੱਡੇ ਖੁਲਾਸੇ ਹੋ ਰਹੇ ਆ ਵੀ ਕੀ ਕੀ ਚੀਜ਼ ਇਹਦੇ ਫਰਿੱਜ ਕੀਤੇ ਆ, ਕੀ ਕੀ ਕਾਰਵਾਈ ਕੀਤੀ ਆ ਜੋ ਵਿਜੀਲੈਂਸ ਨੇ। ਤਾਂ ਪਹਿਲਾਂ ਇਹ ਵੀਡੀਓ ਸੁਣੋ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ।
ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਪ੍ਰਾਪਰਟੀ ਫਰੀਜ਼ ਕਰ ਦਿੱਤੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਇਹ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ। ਬੀਤੇ ਦਿਨ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਸੀ, ਤਾਂ ਪਿੰਡ ਬਾਦਲ ਤੋਂ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ ਸੀ। ਸਿੰਗਰ ਅਫਸਾਨਾ ਖਾਨ ਦੇ ਘਰ ਪਹੁੰਚੀ ਸੀ ਅਮਨਦੀਪ ਕੌਰ, ਜਿਸ ਦੌਰਾਨ ਵਿਜੀਲੈਂਸ ਵੱਲੋਂ ਜਿਹੜਾ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਅੱਜ ਬਠਿੰਡਾ ਕੋਰਟ ਦੇ ਵਿੱਚ ਅਮਨਦੀਪ ਕੌਰ ਦੀ ਪੇਸ਼ੀ ਹੋਣੀ ਹੈ। ਤਾਂ ਪੇਸ਼ੀ ਤੋਂ ਪਹਿਲਾਂ ਅਮਨਦੀਪ ਕੌਰ ਦੇ ਘਰ ਦੇ ਬਾਹਰ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਚਿਪਕਾਏ ਗਏ ਨੇ। ਬਠਿੰਡਾ 'ਚ ਗ੍ਰੀਨ ਸਿਟੀ ਵਾਲੀ ਕੋਠੀ ਦੇ ਬਾਹਰ ਆਰਡਰ ਲਗਾਏ ਗਏ ਨੇ। ਪ੍ਰਾਪਰਟੀ ਫਰੀਜ਼ ਕਰ ਦਿੱਤੀ ਅਮਨਦੀਪ ਕੌਰ ਦੀ। ਦੱਸਦੀ ਹੈ ਕਿ ਗੱਡੀ ਦੇ ਵਿੱਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਦਾ ਹੈ। ਕਾਲੀ ਥਾਰ ਹੁੰਦੀ ਹੈ ਅਮਨਦੀਪ ਕੌਰ ਦੇ ਕੋਲ, ਤਾਂ ਉਸ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਦਾ ਹੈ, ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਲਗਾਤਾਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਕਿਤੇ ਨਾ ਕਿਤੇ ਯੁੱਧ ਨਸ਼ਾ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਤਾਂ ਉਸੇ ਮੁਹਿੰਮ ਦੇ ਤਹਿਤ ਵੀ ਇਹ ਗੱਲ ਕਹੀ ਜਾ ਰਹੀ ਸੀ ਕਿ ਆਖਿਰਕਾਰ ਕਦੋਂ ਅਮਨਦੀਪ ਕੌਰ ਦੀ ਜੋ ਕੋਠੀ ਹੈ ਉਸ ਤੇ ਇਹ ਬੁਲਡੋਜ਼ਰ ਐਕਸ਼ਨ ਹੋਵੇਗਾ ਜਾਂ ਕਦੋਂ ਕਾਰਵਾਈ ਕੀਤੀ ਜਾਵੇਗੀ। ਤਾਂ ਬੀਤੇ ਦਿਨ ਵੱਡੀ ਕਾਰਵਾਈ ਕੀਤੀ ਹੈ ਵਿਜੀਲੈਂਸ ਨੇ, ਪ੍ਰਾਪਰਟੀ ਨੂੰ ਲੈ ਕੇ ਕਾਰਵਾਈ ਕੀਤੀ ਹੈ। ਕਿੰਨੀ ਆਮਦਨ ਹੈ ਤੇ ਕਿੰਨਾ ਖਰਚਾ ਹੈ, ਤਮਾਮ ਰਿਕਾਰਡ ਜਿਹੜੇ ਨੇ ਵਿਜੀਲੈਂਸ ਦੇ ਵੱਲੋਂ ਕੱਢੇ ਗਏ ਨੇ। ਤੇ ਅੱਜ ਜਿਹੜਾ ਸਵੇਰੇ ਹੀ ਵੱਡੀ ਮਾਤਰਾ ਦੇ ਵਿੱਚ, ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਬਲ ਜਿਹੜਾ ਉੱਥੇ ਪਹੁੰਚਦਾ ਹੈ, ਤਾਂ ਉਹਨਾਂ ਦੇ ਵੱਲੋਂ ਪ੍ਰਾਪਰਟੀ ਫਰੀਜ਼ ਕਰ ਲਈ ਜਾਂਦੀ ਹੈ। ਬਾਹਰ ਆਰਡਰ ਚਿਪਕਾ ਦਿੱਤੇ ਜਾਂਦੇ ਨੇ, ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਲਗਾ ਦਿੱਤੇ ਜਾਂਦੇ ਨੇ। ਤਾਂ ਦੱਸਦੀ ਹੈ ਕਿ Punjab Police ਨੇ ਨਸ਼ਾ ਤਸਕਰੀ ਦੇ ਗੰਭੀਰ ਦੋਸ਼ਾਂ 'ਚ ਜਿਹੜਾ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵਿਰੁੱਧ ਕਾਰਵਾਈ ਕੀਤੀ ਸੀ, ਤਾਂ ਇੱਕ ਪੁਆਇੰਟ ਪੈਂਤੀ ਕਰੋੜ ਰੁਪਏ ਤੋਂ ਵੱਧ ਦੀ ਚਲ ਅਚਲ ਜਾਇਦਾਦ ਜਿਹੜੀ ਆ ਜ਼ਬਤ ਕਰ ਲਈ ਗਈ ਹੈ। ਤਾਂ ਇਹ ਕਾਰਵਾਈ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੁਲਿਸ ਸਟੇਸ਼ਨ ਕੈਨਾਲ ਕਲੋਨੀ ਵਿਖੇ ਦਰਜ ਐਫ ਆਈ ਆਰ ਨੰਬਰ ਪੈਂਹਠ ਦੇ ਤਹਿਤ ਕੀਤੀ ਗਈ ਸੀ, ਜੋ ਕਿ N D P S act ਦੀ ਧਾਰਾ ਇੱਕੀ ਬੀ, ਇਕਾਹਠ ਅਤੇ ਪਚਾਸੀ ਦੇ ਤਹਿਤ ਦਰਜ ਕੀਤੀ ਗਈ ਸੀ। ਤਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੱਕ ਫਤਿਹ ਸਿੰਘ ਬਾਲਾ ਦੀ ਰਹਿਣ ਵਾਲੀ ਵਾਲੀ ਅਮਨਦੀਪ ਕੌਰ ਜਸਵੰਤ ਸਿੰਘ ਦੀ ਧੀ ਹੈ ਤੇ Punjab Police ਵਿੱਚ ਬਤੌਰ ਕਾਂਸਟੇਬਲ ਤਾਇਨਾਤ ਹੈ, ਪਰ ਮੁੱਢਲੀ ਜਾਂਚ ਵਿੱਚ ਗੰਭੀਰ ਸ਼ੱਕ ਉੱਠਣ ਤੋਂ ਬਾਅਦ ਉਸ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ ਸੀ। ਤਾਂ ਉਸ ਦੇ ਖਿਲਾਫ ਪ੍ਰਾਪਤ ਜਾਣਕਾਰੀ ਦੇ ਆਧਾਰ ਤੇ ਹੋਰ ਜਾਂਚ ਤੋਂ ਪਤਾ ਲੱਗਾ ਕਿ ਉਸ ਕੋਲ ਕਈ ਜਾਇਦਾਦਾਂ ਨੇ, ਤਾਂ ਜਿਨ੍ਹਾਂ ਦੀ ਆਮਦਨ ਦਾ ਸਰੋਤ ਸਪਸ਼ਟ ਨਹੀਂ ਹੋ ਪਾਇਆ ਅਤੇ ਜਿਨ੍ਹਾਂ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਰਾਹੀਂ ਕਮਾਈ ਪੈਸੇ ਤੋਂ ਪ੍ਰਾਪਤ ਕੀਤੇ ਜਾਣ ਦਾ ਸ਼ੱਕ ਵੀ ਜਿਹੜਾ ਜਤਾਇਆ ਜਾ ਰਿਹਾ। ਤਾਂ ਕਿੰਨੀ ਪ੍ਰਾਪਰਟੀ ਅਮਨਦੀਪ ਕੋਲ, ਕਿੱਥੇ ਕਿੱਥੇ ਪ੍ਰਾਪਰਟੀ ਦੱਸੀ ਗਈ ਹੈ, ਤੁਹਾਨੂੰ ਇੱਕ ਵਾਰ ਦੱਸ ਦਿੰਦੇ ਹਾਂ ਕਿ ਇੱਕ ਪਲਾਟ ਜਿਹੜਾ ਵਿਰਾਨ ਗ੍ਰੀਨ ਬਠਿੰਡਾ ਵਿੱਚ ਹੈ, ਜਿਸ ਦੀ ਕੀਮਤ ਨੜਿਨਵੇਂ ਲੱਖ ਦੱਸੀ ਜਾ ਰਹੀ ਹੈ। ਦੂਜਾ ਡ੍ਰੀਮ ਸਿਟੀ ਵਿੱਚ ਹੈ ਬਠਿੰਡਾ ਵਿੱਚ, ਇੱਕ ਸੌ ਵੀਹ ਗਜ ਦਾ ਪਲਾਟ ਹੈ, ਜਿਸ ਦੀ ਕੀਮਤ ਅਠਾਰਾਂ ਲੱਖ ਦੱਸੀ ਜਾ ਰਹੀ ਹੈ। ਇਸ ਤੋਂ ਇਲਾਵਾ ਚੌਦਾਂ ਲੱਖ ਰੁਪਏ ਦੀ ਕੀਮਤ ਵਾਲੀ ਇੱਕ ਮਹਿੰਗੀ ਥਾਰ ਐਵਨਿਊ ਜਿਹੜੀ ਹੈ ਐਸ ਯੂ ਵੀ ਗੱਡੀ ਵੀ ਹੈ ਅਤੇ ਇੱਕ ਪੁਆਇੰਟ ਸੱਤਰ ਲੱਖ ਰੁਪਏ ਦੀ ਇੱਕ ਰਾਇਲ ਐਨਫੀਲਡ ਬੁਲੇਟ ਮੋਟਰਸਾਈਕਲ ਹੈ, ਜੋ ਵੀ ਜ਼ਬਤ ਕਰ ਲਈ ਗਈ ਹੈ। ਦੋ ਆਈਫੋਨ ਵੀ ਨੇ ਇਸ ਕੋਲ ਤੇ ਇੱਕ ਵੀਵੋ ਮੋਬਾਈਲ ਦੀ ਫਰੀਜ਼।
ਹਾਂਜੀ, ਇਹ ਦੱਸਿਆ ਜਾਂਦਾ ਕਿ ਵੀ ਜਿਹੜਾ ਕਿ ਇਹਦੀ ਪ੍ਰਾਪਰਟੀ ਇਹ ਜ਼ਬਤ ਕਰ ਦਿੱਤੀ ਗਈ ਹੈ ਤੇ ਜਿਹੜਾ ਇਹਦੇ ਇੱਕ ਬੈਨਰ ਲਾਏ ਜਾਂਦੇ ਜਿਹਦੇ ਵਿੱਚ ਉੱਤੇ ਲਿਖਿਆ ਜਾਂਦਾ ਵੀ ਇਹ ਸੀਜ਼ ਕਰ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਹੁਣ ਅੱਗੇ ਇਹ ਵੇਚ ਵੱਟ ਨਹੀਂ ਸਕਦੀ, ਇੱਕ ਸਿਰਫ ਯੂਜ਼ ਕਰ ਸਕਦੀ ਹੈ। ਤੇ ਜਿਵੇਂ ਹੁਣ ਗੱਲ ਕਰੀਏ ਇੱਕ ਬੁਲਟ ਤੇ ਇੱਕ ਗੱਡੀ ਤੇ ਹੋਰ ਵੀ ਕਈ ਚੀਜ਼ਾਂ ਦੱਸੀਆਂ ਗਈਆਂ, ਇਹ ਸੀਜ਼ ਫਰੀਜ਼ ਕਰ ਦਿੱਤੀਆਂ ਗਈਆਂ। ਤੇ ਕਹਿਣ ਦਾ ਮਤਲਬ ਹੁਣ ਬਹੁਤ ਵੱਡੇ ਖੁਲਾਸੇ ਹੋਏ। ਤੇ ਇੱਕ ਜਿਹੜਾ ਪੰਜਾਬ ਦੇ ਇੱਕ ਲੋਕਾਂ ਦਾ ਸਵਾਲ ਸੀ ਵੀ ਅਮਨਦੀਪ ਕੌਰ Punjab Police ਵਾਲੀ ਤੇ ਇਨਕੁਆਇਰੀ ਕਿਉਂ ਨਹੀਂ ਹੋਈ? ਤੇ ਕਿਉਂਕਿ ਜੇ ਗੱਲ ਕਰੀਏ ਜਿਹੜਾ ਇੱਕ ਯੁੱਧ ਨਸ਼ਾ ਵਿਰੁੱਧ ਚੱਲਿਆ ਤਾਂ ਇਹ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਇਹ ਜੋ ਲਾਹਨਤਾਂ ਪਾਈਆਂ ਸੀ ਪੰਜਾਬ ਦੇ ਲੋਕਾਂ ਨੇ। ਤੇ ਪਰ ਹੁਣ ਜਿਹੜਾ ਕਿ ਸੀਐਮ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ, ਜਿਹੜਾ ਕਿ ਹੁਣ ਜਿਹੜਾ ਇਹ ਵਿਜੀਲੈਂਸ ਨੇ ਇੱਕ ਇਹਨੂੰ ਗ੍ਰਿਫਤਾਰ ਕੀਤਾ ਅਫਸਾਨਾ ਖਾਨ ਦੇ ਘਰੋਂ ਬਾਦਲ ਪਿੰਡ ਦੇ ਵਿੱਚੋਂ, ਤੇ ਜਿੱਥੇ ਕਿ ਹੁਣ ਵੱਡੇ ਵੱਡੇ ਖੁਲਾਸੇ ਹੋਏ ਆ, ਜਿਹਦੇ ਵਿੱਚ ਹੁਣ ਇਹ Punjab Police ਵਾਲੀ ਨੂੰ ਅੱਜ ਜਿਹੜਾ ਕਿ ਹਾਈ ਕੋਰਟ ਦੇ ਵਿੱਚ ਇਹਦੀ ਪੇਸ਼ੀ ਸੀ। ਤੇ ਕਹਿਣ ਦਾ ਮਤਲਬ ਇਹਦੀ ਜਿੰਨੀ ਪ੍ਰਾਪਰਟੀ ਉਹ ਸਾਰੀ ਸਰਕਾਰ ਨੇ ਜ਼ਬਤ ਕਰ ਲਈ ਦਿੱਤੀ ਗਈ ਆ। ਤੇ ਜੇ ਹੁਣ ਗੱਲ ਕਰੀਏ ਇਹਦੀ ਕੋਠੀ ਦੀ, ਤਾਂ ਇਹ ਕੋਠੀ ਅੱਗੇ ਨਾ ਵੇਚ ਸਕਦੀ ਹੈ, ਤੇ ਜਿਹਦੇ ਵਿੱਚ ਬਾਹਰ ਸਾਹਮਣੇ ਇੱਕ ਬੈਨਰ ਲਾ ਦਿੱਤੇ ਗਏ ਆ ਜਿਹਦੇ ਵਿੱਚ ਉਹਨਾਂ ਉੱਤੇ ਲਿਖਿਆ ਵੀ ਇਹ ਜੋ ਫਰਿੱਜ ਕਰ ਦਿੱਤੀ ਗਈ ਹੈ, ਇਹਦੀ ਜਿਹੜੀ ਕੋਠੀ ਆ ਇਹ ਅੱਗੇ ਵੇਚ ਵੱਟ ਨਹੀਂ ਸਕਦੀ। ਉਹ ਸਰਕਾਰ ਨੇ ਬੈਨਰ ਲਾਤੇ ਇਹਦੇ ਕੋਠੀ ਦੇ ਸਾਹਮਣੇ, ਤਾਂ ਜਿਹਦੇ ਵਿੱਚ ਇਹ ਵੱਡੇ ਵੱਡੇ ਖੁਲਾਸੇ ਹੋਏ ਆ। ਤੇ Punjab Police ਵਾਲੀ ਅਮਨਦੀਪ ਕੌਰ ਤੇ ਫਿਰ ਇਹ ਮੁੜ ਕੇ ਇਹ ਗ੍ਰਿਫਤਾਰ ਕੀਤੀ ਹੈ ਵਿਜੀਲੈਂਸ ਨੇ, ਜਿਹੜੀ ਕਿ ਹੁਣ ਕਾਰਵਾਈ ਜਿਵੇਂ ਹੁਣ ਸਾਡੇ ਪੰਜਾਬ ਦੇ ਲੋਕ ਕਹਿ ਰਹੇ ਸੀ ਵੀ ਇੱਕ ਸੀਐਮ ਭਗਵੰਤ ਮਾਨ ਛੋਟੇ-ਮੋਟੇ ਤਸਕਰਾਂ ਤੇ ਇੱਕ ਇਨਕੁਆਇਰੀ ਆਪਣੇ ਵੱਲੋਂ ਸਕੰਜਾ ਕੱਸ ਰੱਖਿਆ, ਵੱਡੇ ਤਸਕਰਾਂ ਤੇ ਕਿਉਂ ਨਹੀਂ? ਤਾਂ ਹੁਣ ਇਹ ਜੇ ਗੱਲ ਕਰੀਏ ਜਿਵੇਂ ਸੀਐਮ ਭਗਵੰਤ ਮਾਨ ਇੱਕ ਭਾਸ਼ਣ ਦੇ ਵਿੱਚ ਕਹਿੰਦਾ ਵੀ ਚਾਹੇ ਸਾਡਾ ਕੋਈ ਲੀਡਰ ਆ, ਚਾਹੇ ਕੋਈ ਪੁਲਿਸ ਅਫਸਰ ਆ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
ਤੇ ਪਰ ਪੰਜਾਬ ਦੇ ਲੋਕਾਂ ਦੇ ਤੇ ਪੰਜਾਬ ਦੇ ਪੱਤਰਕਾਰਾਂ ਦਾ ਸਵਾਲ ਇੱਕੋ ਹੀ ਸੀ ਵੀ ਜਿਹੜੀ ਅਮਨਦੀਪ ਦੀ ਕੋਠੀ ਹੈ, ਇਹਦੇ ਤੇ ਬੁਲਡੋਜ਼ਰ ਕਿਉਂ ਨਹੀਂ ਚੱਲ ਰਿਹਾ? ਇਹ ਹਰ ਕਿਸੇ ਦਾ ਸਵਾਲ ਸੀ। ਪਰ ਹੁਣ ਵਿਜੀਲੈਂਸ ਨੇ ਇੱਕ ਇਹਨੂੰ ਬੁਲਾ ਕੇ, ਇੱਕ ਜਿਹੜਾ ਕਿ ਅਫਸਾਨਾ ਖਾਨ ਦੇ ਘਰੋਂ ਇੱਕ ਬੁਲਾ ਕੇ ਤਾਂ ਇਹਨੂੰ ਗ੍ਰਿਫਤਾਰ ਵੀ ਕੀਤਾ ਤੇ ਇਹਦੀ ਜਾਣਕਾਰ ਪੁੱਛ ਜਾਣਕਾਰੀ ਵਾਸਤੇ ਪੁੱਛ ਦੱਸ ਸਾਰਾ ਇਹਦੋਂ ਜਾਣਕਾਰੀ ਲਈ ਹੈ। ਤੇ ਜਿਹਦੇ ਵਿੱਚ ਇਹਦੀ ਪਿਛਲੇ ਦਿਨ ਇੱਕ ਇੰਟਰਵਿਊ ਹੁੰਦੀ ਹੈ ਮੱਕੜ ਸਾਹਿਬ ਨਾਲ, ਉਹ ਇੰਟਰਵਿਊ ਦੇ ਵਿੱਚ ਆਪਣੇ ਵੱਲੋਂ ਇਹ ਖੁਲਾਸੇ ਕਰਦੀ ਹੈ ਵੀ ਮੇਰੀ ਇੰਨੀ ਤਨਖਾਹ, ਇੰਨਾ ਮੇਰੇ ਕੋਲੇ ਜਿਹੜੀ ਕਿ ਇੰਨੀ ਪ੍ਰਾਪਰਟੀ ਆ, ਆਹ ਮੇਰੀ ਕੋਠੀ ਆ, ਬੁਲਟ, ਇੰਨੀਆਂ ਕਾਰਾਂ। ਇਹਦੇ ਵਿੱਚ ਖੁਦ ਇਹ ਆਪ ਹੀ ਫਸਦੀ ਨਜ਼ਰ ਆਈ, ਜਿਹਦੇ ਵਿੱਚ ਹੁਣ Punjab Police ਨੇ ਇੱਕ ਬਹੁਤ ਵੱਡਾ, ਕਹਿੰਦਾ ਮਤਲਬ ਵੀ ਵਿਜੀਲੈਂਸ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ। Punjab Police ਤੇ ਵਿਜੀਲੈਂਸ ਅਲੱਗ-ਅਲੱਗ ਇਹਨਾਂ ਦੇ ਤਰੀਕੇ ਹੁੰਦੇ ਆ, ਤੇ ਕਹਿਣ ਦਾ ਮਤਲਬ ਉਸ ਸਾਰੀ ਜਾਣਕਾਰੀ ਦੇ ਵਿੱਚ ਇਹਦੀ ਪ੍ਰਾਪਰਟੀ ਜ਼ਬਤ ਕਰ ਲਿੱਤੀ ਗਈ ਆ ਤੇ ਇਹਦੇ ਘਰ ਦੇ ਸਾਹਮਣੇ ਇੱਕ ਬੈਨਰ ਚਿਪਕਾਏ ਗਏ ਆ, ਜਿਹਦੇ ਵਿੱਚ ਹੁਣ ਇਹ ਨਾ ਤਾਂ ਅੱਗੇ ਵੇਚ ਸਕਦੀ ਆ ਤੇ ਹੋਰ ਵੀ ਕਈ ਚੀਜ਼ਾਂ ਆਪਣੇ ਅੰਡਰ 'ਚ ਕੀਤੀਆਂ ਸਰਕਾਰ ਨੇ। ਤਾਂ ਇਹ ਜੋ ਅੱਜ ਦੀਆਂ ਖਬਰਾਂ ਸੀ, ਜੋ ਕਿ ਬਈ ਪੰਜਾਬ ਦੇ ਲੋਕਾਂ ਦਾ ਇੱਕ ਲਾਂਭਾ ਸੀ ਸੀਐਮ ਭਗਵੰਤ ਮਾਨ ਨੂੰ ਵੀ ਇਹ Punjab Police ਵਾਲੀ ਅਮਨਦੀਪ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਤਾਂ ਉਸ ਅਮਨਦੀਪ ਕੌਰ ਤੇ ਬਈ ਹੁਣ ਬਹੁਤ ਵੱਡਾ ਇੱਕ ਐਕਸ਼ਨ ਲੈ ਲਿਆ, ਜੋ ਕਿ ਕੋਰਟ ਦੀ ਕੋਰਟ ਦੇ ਵਿੱਚ ਅੱਜ ਪੇਸ਼ੀ ਸੀ। ਹੁਣ ਦੇਖਣਾ ਇਹ ਬਣਦਾ ਵੀ ਕੋਰਟ ਦਾ ਕੀ ਕਹਿਣਾ, ਅੱਗੇ ਕੀ ਬਣਨਾ, ਤੇ ਜਦੋਂ ਕਿ ਅੱਗੋਂ ਵੀਡੀਓ ਆਊਗੀ, ਕੋਈ ਵੀ ਅੱਗੋਂ ਮਾਮਲਾ ਆਊ ਸਾਹਮਣੇ, ਤਾਂ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।